ਮੇਰਾ ਨਾਮ ਡਾਕਟਰ ਗਗਨਜੀਤ ਕੌਰ ਆ। ਮੈਂ 79/10 ਇਮਪਰੂਵਮੈਂਟ ਟਰਸਟ ਕਲੋਨੀ ਦੀ ਵਾਸੀ ਆ। ਸਰ, ਇਹ ਸਾਡਾ ਜਿਹੜੇ ਢੱਠ ਰਿਹਾ, ਸਾਨੂੰ ਕੋਈ ਨੋਟਿਸ ਨਹੀਂ ਆਇਆ ਇਸ ਤੋਂ ਪਹਿਲਾਂ। ਮੈਡਮ, ਨੋਟਿਸ ਆਇਆ ਸਾਨੂੰ ਹੁਣ? ਕੋਈ ਨੋਟਿਸ ਨਹੀਂ ਆਇਆ ਸਰ, ਕੁਝ ਵੀ ਨਹੀਂ ਆਇਆ। ਇੱਕ ਸਾਨੂੰ 10 ਦਿਨ ਪਹਿਲਾਂ ਅਸੀਂ, ਸਰ, ਇਹ ਤੀਜੀ ਵਾਰੀ ਸਾਡਾ ਘਰ ਢੱਠਾ ਹੈਗਾ, ਤੀਸਰੀ ਵਾਰੀ ਸਾਡੇ ਢੱਠੇ ਹੈਗੇ ਨੇ। ਔਰ ਸਰ, ਇਹ ਗੱਲ ਹੈਗੀ ਆ ਕਿ ਅਸੀਂ ਬਾਰ-ਬਾਰ ਕਹਿੰਦੇ ਸਾਨੂੰ ਟਾਈਲਾਂ ਲਵਾ ਦਿਓ, ਇੱਥੇ ਇੰਝ ਹੀ ਕਚਰਾ ਪਿਆ ਰਹਿੰਦਾ। ਅਸੀਂ ਪਿਛਲੀ ਵਾਰੀ 7 ਮਹੀਨੇ ਇਸ ਤਰ੍ਹਾਂ ਰਹਿਣ ਦਿੱਤਾ। ਇੱਥੇ ਇਹਨਾਂ ਨੇ ਨਾ ਟਾਈਲਾਂ ਲਵਾਈਆਂ, ਇੱਥੇ ਇੰਨਾ ਗੰਦਾ, ਇੱਥੇ ਚਿੱਕੜ ਸਰ ਪੈ ਜਾਂਦਾ ਹੈਗਾ। Who will do it? ਕੌਣ ਕਰੇਗਾ? ਆਹ ਦੇਖੋ, ਤੁਹਾਡੇ ਸਾਹਮਣੇ ਪੁੱਟਤੇ ਆ ਫਲਦਾਰ ਬੂਟੇ ਇਹਨਾਂ ਨੇ। ਇਹ ਅਸੀਂ ਐਨਵਾਇਰਮੈਂਟ ਬਚਾਓ ਕਰ ਰਹੇ ਹਾਂ, ਅਸੀਂ ਕੀ ਕਰ ਰਹੇ ਹਾਂ?
ਸਰਕਾਰ ਤਾਂ ਕਹਿ ਰਹੀ ਬੂਟੇ ਲਾਓ ਜੀ।
ਤੇ ਸਰ, ਅਸੀਂ ਤਾਂ ਲਾਏ ਆ, ਅਸੀਂ ਲਾਏ ਹੋਏ ਨੇ। ਅਸੀਂ ਕਿਹੜੀ ਇੱਥੇ ਕੋਈ ਆਪਣੀ ਕੋਈ ਸ਼ੈੱਡ ਬਣਾਈ ਹੈ ਜਾਂ ਕੁਝ ਬਣਾਇਆ? ਪਲਾਂਟ ਬਿਊਟੀਫਿਕੇਸ਼ਨ ਕੀਤੀ ਹੈ ਕਲੋਨੀ ਦੀ। ਹਰ ਕਲੋਨੀ ਦੇ ਵਿੱਚ ਗ੍ਰੀਨ ਏਰੀਆ ਹੁੰਦਾ ਸਰ। ਇੰਪਰੂਵਮੈਂਟ ਟਰਸਟ ਕੀ ਕਰ ਰਹੀ ਹੈ? ਗ੍ਰੀਨ ਏਰੀਆ ਨੂੰ ਖਤਮ ਕਰ ਰਹੀ ਹੈ।
ਹੱਦ ਕਿੱਥੋਂ ਤੱਕ ਹੈ, ਅਸੀਂ ਉਵੇਂ ਮੇਨਟੇਨ ਕਰ ਲਈਏ। ਜਦੋਂ ਦੱਸਦੇ ਹੀ ਨਹੀਂ ਵੀ ਤੁਹਾਡੀ ਹੱਦ ਕਿੱਥੋਂ ਆ, ਤੁਸੀਂ ਕਿੰਨਾ ਇਨਕਰੋਚ ਕਰਨਾ, ਕਿੰਨਾ ਨਹੀਂ ਕਰਨਾ, ਇਹ ਸਰਾਸਰ ਧੱਕਾ ਨਹੀਂ ਹੈਗਾ? ਕੋਈ ਸਾਫ ਸਫਾਈ ਨਹੀਂ ਹੁੰਦੀ, ਅਸੀਂ ਆਪ ਹੀ ਕਰਵਾਉਂਦੇ ਹੈਗੇ ਆ ਸਫਾਈ, ਮਤਲਬ ਕੋਈ ਕਰਦੇ ਨਹੀਂ। ਇੰਨੀ ਸਫਾਈ ਕਰਵਾਈ ਹੋਈ ਆ, ਉਹਦੇ ਬਾਵਜੂਦ ਦੇਖੋ ਤੁਸੀਂ ਕੀ ਮਤਲਬ ਹੈਗਾ। ਆਹ ਦੇਖੋ, ਤੁਹਾਡੇ ਸਾਹਮਣੇ ਆ, ਇਹ ਦੇਖੋ ਤੁਸੀਂ, ਸਾਰੀ ਵਨ ਟੂ ਆਲ ਸਾਰੇ ਇਹਨਾਂ ਨੇ ਖਰਾਬ ਕਰ ਦਿੱਤੇ ਹੈਗੇ ਆ। ਮਤਲਬ ਪਹਿਲੇ ਦੱਸੋ ਤੇ ਸਹੀ ਵੀ ਇੰਨਾ ਤੁਹਾਡਾ ਏਰੀਆ ਵਾ, ਇੰਨਾ ਹੀ ਪੱਟਣਾ ਵਾ, ਤੁਸੀਂ ਇੰਨਾ ਆਪਣਾ ਸਹੀ ਕਰੋ। ਜਦੋਂ ਕੋਈ ਇਨਫੋਰਮੇਸ਼ਨ ਹੀ ਨਹੀਂ ਆ, ਕੋਈ ਨੋਟਿਸ ਨਹੀਂ ਆ, ਤੇ ਇਹ ਸਰਾਸਰ ਧੱਕਾ ਨਹੀਂ ਹੈ?
ਇਹ ਕਾਰਵਾਈ ਜੇ ਇਹਨਾਂ ਕਰਨੀ ਸੀਗੀ ਤੇ ਸਾਨੂੰ ਪਹਿਲਾਂ ਨੋਟਿਸ ਭੇਜਦੇ ਤੇ ਅਸੀਂ ਆਪ ਆਪ ਢਾਹ ਲੈਂਦੇ। ਸਾਨੂੰ ਬਾਈ ਨੇਮ ਸਾਡੇ ਘਰਾਂ ਦੇ ਨੋਟਿਸ ਆਉਂਦੇ ਤੇ ਅਸੀਂ ਆਪਣਾ ਆਪੇ ਢਾਹ ਲੈਂਦੇ। ਇਹ ਹੁਣ ਸਾਡਾ ਡਬਲ ਨੁਕਸਾਨ ਕਰਨਗੇ। ਜਿਹੜੀਆਂ ਸਾਡੀਆਂ ਪਾਈਪਾਂ ਵੀ ਆ ਸੀਵਰੇਜ ਦੀਆਂ, ਵਾਟਰ ਸਪਲਾਈ ਦੀਆਂ, ਉਹ ਸਾਰੀਆਂ ਪੁੱਟ ਦੇਣੀਆਂ ਇਹਨਾਂ ਨੇ। ਤੇ ਜਿਹੜੇ ਇੰਪਰੂਵਮੈਂਟ ਟਰਸਟ ਦਿੱਤੀ, ਇਹਨਾਂ ਤੇ ਕੁਛ ਵੀ ਨਹੀਂ ਕੀਤਾ ਇਹਨਾਂ ਨੇ। ਇਹ ਤੇ ਜਦੋਂ ਕੋਈ ਆ ਲੀਕੇਜ ਹੋ ਜੇ ਤਾਂ ਨਹੀਂ ਕਦੀ ਠੀਕ ਕਰਾਈ ਇਹਨਾਂ ਨੇ, ਭਾਵੇਂ ਸੀਵਰੇਜ ਦੀ ਹੈ, ਭਾਵੇਂ ਵਾਟਰ ਸਪਲਾਈ ਦੀ ਹੈ। ਇਹ ਕਦੀ ਕੋਈ ਆਇਆ ਹੀ ਨਹੀਂ ਬੰਦਾ ਇਹਨਾਂ ਦਾ।
ਇਹ ਜਿਹੜੀ ਕਲੋਨੀ ਆ, ਇਹ ਇੰਪਰੂਵਮੈਂਟ ਟਰਸਟ ਦੀ ਸਕੀਮ ਨੰਬਰ 5 ਆ ਔਰ ਇਹ ਨਗਰ ਕੌਂਸਲ ਨੂੰ ਹੈਂਡਓਵਰ ਹੋ ਚੁੱਕੀ ਆ। ਇਹਦੇ 'ਚ ਗੌਰਵ ਚੰਦਨ ਜੀ ਕੋਈ ਇੱਥੋਂ ਦੇ ਰੈਜ਼ੀਡੈਂਟ ਨੇ, ਜਿਨ੍ਹਾਂ ਨੇ ਮਤਲਬ ਇਸ ਸਾਰੀ ਕਲੋਨੀ ਦੇ ਵਿੱਚ ਜਿੰਨੀ ਵੀ ਇਨਕਰੋਚਮੈਂਟ ਹੋਈ ਆ, ਉਹਦੇ ਸੰਬੰਧ ਵਿੱਚ ਮਾਨਯੋਗ ਹਾਈ ਕੋਰਟ ਵਿੱਚ ਇੱਕ ਰਿਟ ਪਟੀਸ਼ਨ ਦਾਇਰ ਕੀਤੀ ਸੀਗੀ ਔਰ ਉਸ ਕੇਸ ਦੇ ਚਲਦਿਆਂ ਹੀ ਮਾਨਯੋਗ ਹਾਈ ਕੋਰਟ ਵੱਲੋਂ ਨਗਰ ਕੌਂਸਲ ਨੂੰ ਹੁਕਮ ਪ੍ਰਾਪਤ ਹੋਏ ਨੇ ਕਿ ਇਹ ਜਿਹੜੀ ਇਨਕਰੋਚਮੈਂਟ ਹੈ, ਇਹਨੂੰ ਦੂਰ ਕਰਕੇ ਜਿਹੜਾ ਵਾ ਉਹ ਰਿਪੋਰਟ ਕੀਤੀ ਜਾਵੇ। 245 ਘਰ ਨੇ ਜਿਨ੍ਹਾਂ ਨੂੰ ਨੋਟਿਸ ਸਰਵ ਹੋਏ ਨੇ, ਮੁਨਾਦੀ ਕਰਵਾਈ ਗਈ ਬਕਾਇਦਾ, ਇਹਨਾਂ ਨੂੰ ਸਾਰਿਆਂ ਨੂੰ ਨੋਟਿਸ ਦੀ ਰਿਸੀਵਿੰਗ ਕਰਵਾ ਕੇ ਸਾਰਾ ਇੰਟੀਮੇਟ ਕੀਤਾ ਗਿਆ। ਦੇਖੋ, ਜਿਹੜੀ ਇਨਕਰੋਚਮੈਂਟ ਆ, ਉਹਦੇ ਵਿੱਚ ਮਾਨਯੋਗ ਹਾਈ ਕੋਰਟ ਵੱਲੋਂ ਇਹੋ ਆਦੇਸ਼ ਪ੍ਰਾਪਤ ਹੋਏ ਨੇ ਕਿ ਇਹਨੂੰ ਰਿਮੂਵ ਕਰਕੇ ਤੇ ਫਿਰ ਸਾਨੂੰ ਐਫੀਡੇਵਿਟ ਦੇ ਤੌਰ ਤੇ ਇਹਦੀ ਇੰਟੀਮੇਸ਼ਨ ਕੀਤੀ ਜਾਵੇ। ਇਨਕਰੋਚਮੈਂਟ 'ਚ ਤੇ ਫਿਰ ਸਾਰਾ ਕੁਝ ਰਿਮੂਵ ਹੋਊਗਾ। 245 ਘਰਾਂ ਦੇ ਅੱਗੇ ਜਿੰਨੀ ਵੀ ਇਨਕਰੋਚਮੈਂਟ ਹੈ, ਉਹਨੂੰ ਦੂਰ ਕੀਤਾ ਜਾਵੇ।